ਪਵਿੱਤਰ ਦਿਹਾੜਾ ਸੀਗਾ 2 ਅਕਤੂਬਰ, ਮਹਾਤਮਾ ਗਾਂਧੀ ਜੀ ਦਾ, ਉਹਨਾਂ ਦੀ ਸ਼ਤਾਬਦੀ ਹੈਗੀ ਹੈ, ਉਹਨਾਂ ਦੀ ਮਤਲਬ ਅੱਜ ਦਾ ਉਹਨਾਂ ਦਾ ਜਨਮ ਦਿਹਾੜਾ ਹੈਗਾ ਹੈ ਤੇ ਦੁਸ਼ਹਿਰੇ ਦਾ ਪਰਬ ਹੈਗਾ ਹੈ ਤੇ ਨਾਲ ਦੀ ਨਾਲ ਮਤਲਬ ਅੱਜ ਆਪਾਂ ਸ਼ਾਸਤਰੀ ਦਾ ਵੀ ਜਨਮ ਦਿਨ ਹੈਗਾ ਹੈ। ਸੋ ਅੱਜ ਦੇ ਦਿਹਾੜੇ ਤੇ ਆਪਾਂ ਸਾਰੇ ਪਟਿਆਲੇ ਦੇ ਜੋ ਕਾਂਗਰਸੀ ਹੈਗੇ, ਜਿਨ੍ਹਾਂ ਨੂੰ ਕਾਂਗਰਸ ਨਾਲ ਪਿਆਰ ਹੈ, ਦੇਸ਼ ਨਾਲ ਪਿਆਰ ਹੈ, ਮਨੁੱਖਤਾ ਨਾਲ ਪਿਆਰ ਹੈ, ਉਹ ਸਾਰੇ ਇਕੱਠੇ ਹੋਏ ਨੇ। ਔਰ ਅੱਜ ਦਾ ਜੋ ਕੌਮਾਂਤਰੀ ਹਾਲਤਾਂ ਨੇ, ਜੋ ਟੈਨਸ਼ਨਾਂ ਚੱਲ ਰਹੀਆਂ ਪਈਆਂ ਨੇ, ਚਾਹੇ ਉਹ ਸੀਰੀਆ ਹੋਵੇ, ਚਾਹੇ ਉਹ ਗਾਜ਼ਾ ਪੱਟੀ ਹੋਵੇ, ਚਾਹੇ ਉਹ ਯੂਕਰੇਨ ਦਾ ਯੁੱਧ ਹੋਵੇ, ਔਰ ਜੋ ਦੇਸ਼ ਭਰ ਵਿੱਚ ਜੋ ਮਤਲਬ ਇੱਕ ਖਾਸ ਤਰ੍ਹਾਂ ਦਾ ਫਿਰਕਾ ਪ੍ਰਸਤੀ ਦਾ ਮਾਹੌਲ, ਜਿਹੜੀ ਆਪਸ ਵਿੱਚ ਕਸ਼ੀਦਗੀ ਦਾ ਮਾਹੌਲ, ਨਫ਼ਰਤ ਦਾ ਮਾਹੌਲ ਜੋ ਵੱਧ ਰਿਹਾ ਹੈਗਾ, ਜੋ ਪੰਜਾਬ ਵਿੱਚ ਵੀ ਇਸ ਮੁੱਦੇ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪ੍ਰਵਾਸੀ ਵਰਸਸ ਪੰਜਾਬੀਆਂ ਦੇ, ਇਹ ਸਾਰਾ ਮਾਹੌਲ ਅੱਜ ਦੇ ਮਾਹੌਲ ਵਿੱਚ ਗਾਂਧੀ ਜੀ ਹੋਰਾਂ ਦੇ ਵਿਚਾਰਾਂ ਦੀ, ਸਹਿਣਸ਼ੀਲਤਾ ਦੀ, ਸੱਚਾਈ ਦੀ, ਇਮਾਨਦਾਰੀ ਦੀ ਜਿਹੜੀ ਹੈਗੀ ਹੈ, ਸੱਚਾਈ ਦੀ, ਅਹਿੰਸਾ ਦੀ ਜੋ ਕਦਰ ਹੈਗੀ ਹੈ, ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਲੋੜ ਹੈਗੀ। ਤੇ ਸਾਰੇ ਕਾਂਗਰਸ ਪਾਰਟੀ ਨੇ ਤਹੱਈਆ ਕੀਤਾ ਹੈਗਾ ਕਿ ਅਸੀਂ ਅੱਜ ਦੀਆਂ ਮੁਸ਼ਕਲ ਹਾਲਤਾਂ ਵਿੱਚ ਜਦੋਂ ਚੁਣੌਤੀਆਂ ਦਿੱਤੀਆਂ ਜਾ ਰਹੀਆਂ ਸਾਡੇ ਲੀਡਰ ਤੱਕ ਨੂੰ ਕਿ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਟੀਵੀ ਚੈਨਲ ਤੇ ਬੈਠ ਕੇ ਆਰਐਸਐਸ ਵੱਲੋਂ, ਤਾਂ ਅਸੀਂ ਡਟ ਕੇ, ਜਿਵੇਂ ਕਾਂਗਰਸ ਪਾਰਟੀ ਪਿਛਲੇ 70-80 ਸਾਲ ਤੋਂ ਲਗਾਤਾਰ ਜੰਗੇ ਆਜ਼ਾਦੀ ਦੇ ਸੰਘਰਸ਼ ਦੌਰਾਨ ਵੀ ਤੇ ਉਸ ਤੋਂ ਬਾਅਦ ਵੀ ਆਰਐਸਐਸ ਦਾ ਵਿਰੋਧ ਕਰਦੀ ਆ ਰਹੀ ਹੈ, ਅਸੀਂ ਇਸ ਆਪਣੇ ਵਿਰੋਧ ਨੂੰ ਜਾਰੀ ਰੱਖਾਂਗੇ ਔਰ ਇਹਨਾਂ ਦੀ ਆਰਐਸਐਸ ਦੀ ਜਿਹੜੀ ਚੁਣੌਤੀ ਹੈਗੀ ਹੈ, ਇਹਨੂੰ ਅਸੀਂ ਸਵੀਕਾਰਦੇ ਹੋਏ ਐਲਾਨ ਕਰਦੇ ਹਾਂ ਕਿ ਅਸੀਂ ਆਪਣੇ ਲੀਡਰ ਦੀ ਡਟ ਕੇ ਰਾਖੀ ਕਰਾਂਗੇ ਔਰ ਆਪਣੀ ਵਿਚਾਰਧਾਰਾ ਦੀ ਰਾਖੀ ਕਰਾਂਗੇ ਔਰ ਸਰਕਾਰ ਨੂੰ ਇਹ ਤਾੜਨਾ ਕਰਦੇ ਹਾਂ ਕਿ ਸਾਡੇ ਲੀਡਰ ਦੀ ਜਿਹੜੀ ਸੁਰੱਖਿਆ ਹੈਗੀ ਹੈ, ਉਹ ਜਿਹੜੀ ਵਾਪਸ ਲਈ ਹੈਗੀ ਹੈ, ਉਹ ਵਧਾਈ ਜਾਵੇ ਔਰ ਉਹਨਾਂ ਨੂੰ ਜਿਹੜੀ ਸਭ ਤੋਂ ਟੌਪ ਦੀ ਸੁਰੱਖਿਆ ਜੋ ਮੋਦੀ ਨੂੰ ਹੈਗੀ ਹੈ, ਉਹ ਸੁਰੱਖਿਆ ਨੂੰ ਮੁਹੱਈਆ ਕਰਾਈ ਜਾਵੇ।
ਸਰ, ਜੀਐਸਟੀ ਘਟਾਉਣ ਦੀਆਂ ਗੱਲਾਂ ਹੋ ਰਹੀਆਂ ਕੇਂਦਰ ਸਰਕਾਰ ਵੱਲੋਂ, ਕੀ ਲੱਗਦਾ ਕਿ ਸ਼ਗੂਫਾ ਹੈ ਜੀ?
ਇਹ ਸ਼ਗੂਫਾ ਹੀ ਹੈ ਜੀ, ਪਹਿਲਾਂ ਬਹੁਤ ਨੁਕਸਾਨ ਕਰ ਦਿੱਤਾ ਹੈਗਾ ਹੈ। ਇਹ ਤਾਂ ਵਿੱਚੋਂ ਇੱਕ ਦੋ ਮਾਸਾ ਚੀਜ਼ ਚੁੱਕਣ ਵਾਲੀ ਗੱਲ ਹੈਗੀ ਹੈ। ਅਸਲੀ ਫਾਇਦਾ ਕਿਹਨੂੰ ਹੋਣਾ, ਇਹ ਅਜੇ ਗੱਲਾਂ ਸਾਫ਼ ਨਹੀਂ ਹੋ ਸਕੀਆਂ। ਕੁਝ ਕੰਪਨੀਆਂ ਨੇ ਆਪਣੇ ਬੈਨੀਫਿਟ ਪਾਸ ਔਨ ਕੀਤੇ ਹੈਗੇ ਆ, ਬਾਕੀ ਅਜੇ ਬਹੁਤ ਸਾਰੇ ਬੈਨੀਫਿਟ ਜਿਹੜੇ ਆਏ ਨੇ 6 ਸਾਲ ਲੁੱਟਣ ਤੋਂ ਬਾਅਦ, ਉਹ ਜਿਹੜੇ ਉਹ ਨੁਕਸਾਨ ਦੇ ਗੱਲ ਨਹੀਂ ਕਰਦੇ, ਜਿਹੜਾ ਮਾੜਾ ਜਿਹਾ ਸ਼ਗੂਫਾ ਛੱਡਿਆ ਉਹਦਾ ਪ੍ਰਚਾਰ ਕਰਨ ਰਹੇ ਹੈਗੇ, ਜਦ ਕਿ ਲਿਆਂਦੇ ਵੀ ਇਹ ਸੀਗੇ। ਇਹ ਤਾਂ ਐਂ ਕਰ ਰਹੇ, ਕੋਈ ਗੱਲਾਂ ਐਂ ਕਰ ਰਹੇ ਜਿਵੇਂ ਲਿਆਈ ਸੀ ਕਾਂਗਰਸ ਤੇ ਵਾਪਸ ਅਸੀਂ ਲਏ। ਪਤੰਦਰੋ, ਤੁਸੀਂ ਲੈ ਕੇ ਆਏ ਸੀ, ਤੁਸੀਂ ਗੰਦ ਪਾਇਆ ਸੀ, ਤੁਸੀਂ ਲੁੱਟਿਆ ਮੁਲਕ ਨੂੰ ਤੇ ਤੁਸੀਂ ਵਾਪਸ ਲਿਆ। ਇਹ ਚ ਬਹਾਦਰੀ ਵਾਲੀ ਕਿਹੜੀ ਗੱਲ ਹੈ?
ਨਹੀਂ, ਇਹਦਾ ਮਤਲਬ ਇੱਕ ਆਪਣੇ ਆਪ ਨੂੰ ਯੂ ਟਰਨ ਲੈ ਰਹੇ।
ਹਾਂ, ਯੂ ਟਰਨ ਲੈ ਗਏ ਜੀ, ਯੂ ਟਰਨ ਲੈ ਗਏ। ਇੱਕ ਨਹੀਂ, ਬਹੁਤ ਗੱਲਾਂ ਤੇ ਲੈ ਗਏ। ਜੀਐਸਟੀ ਤੇ ਲੈ ਗਏ, ਜਾਤੀ ਜਨਗਣਨਾ ਤੇ ਲੈ ਗਏ, ਜੋ ਰਾਹੁਲ ਗਾਂਧੀ ਨੇ ਸਾਰੇ ਦੇ ਮੁਲਕ 'ਚ ਪ੍ਰਚਾਰ ਕੀਤਾ, ਇਹ ਵੀ ਉੱਥੇ ਵੀ ਯੂ ਟਰਨ ਲਿੱਤਾ ਹੈਗਾ। ਹੋਰ ਬਹੁਤ ਸਾਰੀਆਂ ਗੱਲਾਂ ਤੇ, ਜਿਹੜੀ ਆਪਰੇਸ਼ਨ ਸਿੰਦੂਰ ਤੇ ਵੀ ਇਹਨਾਂ ਨੇ ਯੂ ਟਰਨ ਲਿੱਤਾ ਹੈਗਾ। ਜੋ ਰਾਹੁਲ ਗਾਂਧੀ ਨੇ ਕਿਹਾ ਸੀਗਾ ਕਿ ਹਿੰਦੁਸਤਾਨ ਦੀ ਸੁਰੱਖਿਆ ਵਾਸਤੇ ਪਾਕਿਸਤਾਨ ਤੇ ਚੀਨ ਦਾ ਗੱਠਜੋੜ ਬੜਾ ਘਾਤਕ ਹੈਗਾ ਹੈ, ਇਹਨਾਂ ਨੇ ਉਹ ਵੀ ਹੋਣ ਦਿੱਤਾ, ਉੱਥੇ ਵੀ ਇਹਨਾਂ ਨੂੰ ਮਾਰ ਪਈ ਹੈਗੀ ਹੈ। ਸੋ ਹਰ ਪੱਖੋਂ, ਕੂਟਨੀਤੀ ਪੱਖੋਂ, ਰਾਜਨੀਤੀ ਪੱਖੋਂ, ਵਿਚਾਰਾਂ ਪੱਖੋਂ ਇਹ ਸਾਡੇ ਲੀਡਰ ਕੋਲੋਂ ਕਿਤੇ ਜ਼ਿਆਦਾ ਊਣੇ ਹੈਗੇ ਆ, ਨੀਵੇਂ ਹੈਗੇ ਆ ਔਰ ਰਾਹੁਲ ਗਾਂਧੀ ਦਾ ਭਵਿੱਖ ਹੈ, ਕਾਂਗਰਸ ਦਾ ਭਵਿੱਖ ਹੈਗਾ ਜੀ।
ਜਿਹੜਾ ਵੋਟ ਚੋਰੀ ਦਾ ਮਾਮਲਾ, ਉਹਦੇ ਵਿੱਚ ਕਾਂਗਰਸ ਕਿੱਥੇ ਖੜੀ ਹੈ ਇਸ ਟਾਈਮ ਜੀ?
ਕਾਂਗਰਸ ਖੜੀ ਹੈ ਕਿ ਅਸੀਂ ਲੋਕਾਂ 'ਚ ਚੇਤਨਾ ਪੈਦਾ ਕਰਨੀ ਹੈ ਔਰ ਆਪਣੇ ਜਿਹੜੇ ਬੂਥ ਲੈਵਲ ਤੇ ਜਿਹੜੇ BLA 1 ਤੇ BLA 2 ਨੂੰ ਇੰਨਾ ਸਟਰੋਂਗ ਕਰਨਾ ਪੰਜਾਬ ਦੀਆਂ ਚੋਣਾਂ ਵਾਸਤੇ ਵੀ, ਹਿੰਦੁਸਤਾਨ ਵਿੱਚ ਵੀ, ਕਿ ਕਿਤੇ ਵੀ ਉਹ ਘਰ ਘਰ ਜਾ ਕੇ ਇਸ ਗੱਲ ਨੂੰ ਸ਼ੋਰ ਕਰਨ ਕਿ ਕਿਹੜੀ ਵੋਟ ਕੱਟੀ ਜਾ ਰਹੀ ਹੈ, ਕਿਹੜੀ ਵੋਟ ਜੋੜ ਕੀਤੀ ਜਾ ਰਹੀ ਹੈ, ਔਰ ਕੱਲਾ ਕੱਲਾ ਵਰਕਰ ਸਾਡਾ ਚੌਕਸ ਹੋ ਕੇ ਆਪਣੇ ਜਿਹੜੇ ਵੋਟ ਦਾ ਹੱਕ ਹੈ, ਜੋ ਸਾਡੇ ਬਾਬਾ ਭੀਮ ਰਾਓ ਅੰਬੇਦਕਰ ਹੋਣਾਂ ਨੇ ਸਾਨੂੰ ਦਿੱਤਾ ਹੈਗਾ, ਸਭ ਤੋਂ ਵੱਡਾ ਹੱਕ ਦਿੱਤਾ ਹੈਗਾ, ਉਹਦੀ ਰਾਖੀ ਕਰੂਗਾ, ਉਹਦੀ ਬਚਾਅ ਕਰੂਗਾ ਜੀ।
ਸਰ, ਤੁਸੀਂ ਸੰਸਦ ਹੋ ਮੌਜੂਦਾ, ਤੁਹਾਨੂੰ ਕੀ ਲੱਗਦਾ ਜਿਹੜੀ ਪੰਜਾਬ ਦੇ ਵਿੱਚ ਦਿੱਲੀ ਵਾਲੇ ਆ ਕੇ ਬੈਠੇ ਨੇ, ਕੀ ਲੱਗਦਾ ਇਹਨਾਂ ਨੂੰ ਕੱਢਣ ਦਾ ਹੋਰ ਤਰੀਕਾ ਕੀ ਹੈ ਜੀ?
ਨਹੀਂ ਕੱਢਣਾ ਇਹ ਤਾਂ ਦੇਖੋ, ਪਹਿਲੀ ਗੱਲ ਤਾਂ ਇਹਨਾਂ ਦੀ ਪਾਰਟੀ ਦਾ ਫਰਜ਼ ਬਣਦਾ ਕਿ ਇੰਨੀ ਜੇ ਗੁਲਾਮੀ ਝੱਲਣੀ ਹੈਗੀ, ਪ੍ਰਭਾਰੀ ਹਰ ਇੱਕ ਪਾਰਟੀ ਦੇ ਲੱਗਦੇ ਪਰ ਸਿੱਧੇ ਆ ਕੇ ਰਾਜ ਨਹੀਂ ਕਰਦੇ। ਜਿਵੇਂ ਕੇਜਰੀਵਾਲ, ਸਿਸੋਦੀਆ ਤੇ ਸਤਿੰਦਰ ਜੈਨ ਵਗੈਰਾ, ਇਹ ਪੰਜਾਬ ਸਿੱਧੇ ਆ ਕੇ ਰਾਜ ਕਰ ਰਹੇ ਹੈਗੇ ਆ ਔਰ ਪੰਜਾਬ ਦੇ ਸਾਰੀ ਬਿਊਰੋਕ੍ਰੇਸੀ ਇਹ ਮੁੱਖ ਮੰਤਰੀ ਨੂੰ ਜਵਾਬਦੇਹ ਹੋਣ ਦੀ ਬਜਾਏ, ਮਿਨਿਸਟਰਾਂ ਨੂੰ ਜਵਾਬਦੇਹ ਹੋਣ ਦੀ ਬਜਾਏ ਦਿੱਲੀ ਵਾਲਿਆਂ ਨੂੰ ਜਵਾਬਦੇਹ ਬਣਾਈ ਬੈਠੇ ਹੈਗੇ ਆ। ਸਾਰੇ ਪੰਜਾਬ ਦੇ ਸਾਧਨ ਸਰੋਤ ਇਹਨਾਂ ਦੇ ਡਿਸਪੋਜ਼ਲ ਤੇ ਹੈਗੇ ਆ, ਹਵਾਈ ਜਹਾਜ਼ ਤੋਂ ਲੈ ਕੇ ਹੈਲੀਕਾਪਟਰ ਤੱਕ, ਕਾਰਾਂ ਦੇ ਕਾਫਲਿਆਂ ਤੋਂ ਲੈ ਕੇ ਸਿਕਿਉਰਿਟੀ ਤੱਕ, ਉਹ ਸਾਰਾ ਕੁਝ ਗੈਰ ਸੰਵਿਧਾਨਿਕ ਹੈਗਾ। ਉਹ ਪੰਜਾਬ ਦੀ ਹੱਤਕ ਹੈਗੀ ਹੈ ਔਰ ਪੰਜਾਬ ਦੇ ਸਾਧਨਾਂ ਦੀ ਲੁੱਟ ਹੈਗੀ ਜੀ।
ਸਰ, ਕਿਤੇ ਨਾ ਕਿਤੇ ਇੱਕ ਰਿਊਮਰ ਆ ਕਿ ਮੋਤੀ ਮਹਿਲ ਵਾਲੇ ਦੁਬਾਰਾ ਕਾਂਗਰਸ 'ਚ ਆ ਰਹੇ ਨੇ, ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਤਾਂ ਡਟ ਕੇ ਵਿਰੋਧ ਕਰਦਾ ਜੀ। ਜਿਸ ਜਿਸ ਟੱਬਰ ਨੇ ਕਾਂਗਰਸ ਨੂੰ ਜਲੀਲ ਕੀਤਾ ਉਸ ਇਤਿਹਾਸਕ ਲੜਾਈ 'ਚ, ਜਦੋਂ ਕਾਂਗਰਸ ਦੇ ਜੀਣ ਮਰਨ ਦਾ ਸਵਾਲ ਸੀਗਾ, ਇਹਨਾਂ ਦੇ ਜੇ ਵਾਪਸੀ ਆਉਂਦੀ ਹੈ, ਮੇਰਾ ਸਖਤ ਇਤਰਾਜ਼ ਹੈ ਔਰ ਸਮੁੱਚੀ ਪਟਿਆਲਾ ਕਾਂਗਰਸ ਦਾ ਸਖਤ ਇਤਰਾਜ਼ ਕਰੂਗੀ। ਉਹ ਸਾਰਾ ਖਾਨਦਾਨ ਜਿਸ ਨੇ ਕਾਂਗਰਸ ਨੂੰ ਡਿਜ਼ਰਟ ਕੀਤਾ ਹੈਗਾ, ਕਾਂਗਰਸ ਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਾਰੀ ਉਮਰ ਕਾਂਗਰਸ ਦਾ ਖਾ ਕੇ, ਤਿੰਨ ਤਿੰਨ ਵਾਰ, ਚਾਰ ਚਾਰ MP ਬਣ ਕੇ, ਦੋ ਵਾਰ ਮੁੱਖ ਮੰਤਰੀ ਬਣ ਕੇ, ਇੱਕ ਵਾਰ ਮਿਨਿਸਟਰ ਬਣ ਕੇ ਤੇ ਸਾਰੇ ਅਹੁਦੇ ਮਾਣ ਕੇ, ਸਾਰਾ ਪੈਸਾ ਇਕੱਠਾ ਕਰਕੇ, ਸਾਰੇ ਢੰਗਾਂ ਨਾਲ ਮਤਲਬ ਇੱਥੇ ਪੰਜਾਬ ਦੀ ਰਾਜ ਕਰਕੇ ਪੰਜਾਬ ਦੇ ਉੱਤੇ, ਉਸ ਤੋਂ ਬਾਅਦ ਜੋ ਕਾਂਗਰਸ ਦੀ ਪਿੱਠ ਛੁਰਾ ਘੁੰਮ ਪਿਆ ਹੈਗਾ। ਪਟਿਆਲੇ ਦੇ ਕਾਂਗਰਸੀਆਂ ਨੇ, ਪੰਜਾਬ ਦੇ ਲੋਕਾਂ ਨੇ, ਪਟਿਆਲੇ ਦੇ ਲੋਕਾਂ ਨੇ ਇਹਨਾਂ ਪਹਿਲਾਂ ਵੀ ਇਹਨਾਂ ਨੂੰ ਠੋਕ ਕੇ ਜਵਾਬ ਦਿੱਤਾ ਹੈਗਾ ਤੇ ਆਉਣ ਵਾਲੇ ਸਮੇਂ ਠੋਕ ਕੇ ਜਵਾਬ ਦੇਵਾਂਗੇ। ਮੈਂ ਹਰ ਪੱਧਰ ਤੇ ਜਾ ਕੇ ਇਹਨਾਂ ਦੀ ਜਿਹੜੀ ਐਂਟਰੀ ਹੈਗੀ ਹੈ, ਕਾਂਗਰਸੀ ਜਿਹੜੇ ਸਾਬਕਾ ਕਾਂਗਰਸੀ ਜਿਹੜੇ ਭਾਜਪਾ 'ਚ ਗਏ ਨੇ, ਭਾਜਪਾ ਦੀ ਗੇਮ ਇਹਨਾਂ ਖੇਡੀ ਹੈ, ਇਹਦਾ ਵਿਰੋਧ ਕਰਾਂਗੇ ਜੀ।
ਸਰ, ਸੰਸਦ ਜੀ ਹੈਗੇ ਹੋ ਤੁਸੀਂ, ਕੀ ਲੱਗਦਾ ਨਵਾਂ ਪ੍ਰੋਜੈਕਟ ਪਟਿਆਲੇ ਵਾਸਤੇ ਕੀ ਹੈ ਜੀ ਤੁਹਾਡੇ ਵੱਲੋਂ?
ਦੇਖੋ, ਇਹ ਤਾਂ ਜਿਹੜੀ ਸ਼ਾਇਦ 24 ਨਵੰਬਰ ਤੋਂ ਗੁਰੂ ਤੇਗ ਬਹਾਦਰ ਜੀ ਦੇ ਦਿਹਾੜੇ ਤੋਂ ਇੱਥੇ ਜਿਹੜੀ ਨਵੀਂ ਜਿਹੜੀ ਗੱਡੀ ਹੈਗੀ ਹੈ ਵੰਦੇ ਭਾਰਤ, ਉਹ ਚੱਲਣ ਜਾ ਰਹੀ ਹੈ। ਉਹ ਬਠਿੰਡੋਂ ਚੱਲੂਗੀ 8:30 ਵਜੇ ਤੇ ਇੱਥੇ ਪਹੁੰਚੂਗੀ 11:15 ਵਜੇ ਤੇ 11:05 ਤੇ ਪੁੱਜੂਗੀ, 11:07 ਤੇ ਚੱਲੂਗੀ ਤੇ ਦਿੱਲੀ ਪੁੱਜੂਗੀ 2:15 ਵਜੇ। ਸ਼ਾਮ ਨੂੰ 4 ਵਜੇ ਚੱਲੂਗੀ ਤੇ ਪਟਿਆਲੇ ਪੁੱਜੂਗੀ 7:15 ਵਜੇ। ਸੋ ਬਹੁਤ ਤੇਜ਼ ਗਤੀ ਦੀ ਗੱਡੀ ਹੈਗੀ ਹੈ, ਪ੍ਰੀਮੀਅਮ ਟ੍ਰੇਨ ਹੈਗੀ ਹੈ। ਜਦੋਂ ਰੂਟ ਸਭ ਤੋਂ ਦਿੱਕਤ ਸੀਗੀ, ਇਹ ਰੂਟ ਡਬਲ ਨਹੀਂ ਸੀਗਾ, ਇਹ ਰੂਟ ਬਿਜਲੀ ਤੇ ਨਹੀਂ ਸੀਗਾ। ਹੁਣ ਪਿਛਲੇ ਕੁਛ ਸਾਲ ਦੀਆਂ ਜਦੋਂ ਮੈਂ MP ਬਣਿਆ ਸੀਗਾ ਤਾਂ ਮੈਂ 2760 ਕਰੋੜ ਨਾਲ ਇਹ ਰੂਟ ਡਬਲ ਵੀ ਹੋਇਆ ਹੈਗਾ, ਕੇਂਦਰ ਸਰਕਾਰ ਨੇ ਕੀਤਾ ਹੈਗਾ, ਤੇ ਇਹ ਰੂਟ ਜਿਹਦਾ ਬਿਜਲੀਕਰਨ ਵੀ ਹੋਇਆ, ਸਟੇਸ਼ਨ ਤੇ 60 ਕਰੋੜ ਰੁਪਇਆ ਲੱਗਿਆ ਹੈਗਾ। ਸਾਰੇ ਕਾਇਆ ਕਲਪ ਹੋ ਗਈ ਹੈ ਇਸ ਰੇਲ ਕਨੈਕਟੀਵਿਟੀ ਦੀ। ਹੁਣ ਗੱਡੀਆਂ ਬਹੁਤ ਲੱਗਣਗੀਆਂ, ਇਹ ਤਾਂ ਸ਼ੁਰੂਆਤ ਹੈਗੀ ਹੈ ਕਿ ਅੱਜ ਤੇ 5 ਸਾਲ ਨੂੰ ਦੇਖਿਓ ਕਿ ਇਸ ਰੂਟ ਤੇ ਕਿੰਨਾ ਬਿਜ਼ੀ ਰੂਟ ਬਣਦਾ ਜੀ।